ਮਲੇਰਕੋਟਲਾ ਦੇ ਸਮਾਜ ਸੇਵੀ ਸਰਦਾਰ ਹਾਕਮ ਸਿੰਘ ਚੱਕ ਆੜ੍ਹਤੀਆ ਦੇ ਪਰਿਵਾਰ ਅਤੇ ਸਮੂਹ ਸੰਗਤ ਵੱਲੋਂ ਹਰ ਸਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੰਗਰ ਲਈ ਰਸਦ ਭੇਜੀ ਜਾਂਦੀ ਹੈ। ਇਸੇ ਕੜੀ ਤਹਿਤ ਅੱਜ ਸਥਾਨਕ ਅਨਾਜ ਮੰਡੀ ਵਿਖੇ ਹਰਦੀਪ ਸਿੰਘ ਆੜ੍ਹਤੀਆ ਦੀ ਦੁਕਾਨ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ ਰਾਸ਼ਨ ਦਾ ਟਰੱਕ ਰਵਾਨਾ ਕੀਤਾ ਗਿਆ। ਹਾਕਮ ਸਿੰਘ ਚੱਕ ਨੇ ਕੁਝ ਚੋਣਵੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੇ ਪਰਿਵਾਰ ਵੱਲੋਂ ਹਰ ਸਾਲ ਸ੍ਰੀ ਹਰਿਮੰਦਰ ਸਾਹਿਬ ਦੇ ਲੰਗਰ ਲਈ ਰਾਸ਼ਨ ਭੇਜਿਆ ਜਾਂਦਾ ਹੈ। ਅੱਜ ਸਾਡੇ ਪਰਿਵਾਰ ਵੱਲੋਂ ਇੱਕ ਸੌ ਪੰਜਾਹ ਬੋਰੀਆਂ ਕਣਕ ਅਤੇ ਤੀਹ ਬੋਰੀਆਂ ਚਾਵਲ ਭੇਜੀਆਂ ਗਈਆਂ ਹਨ। ਉਸ ਸਮੇਂ ਸਰਦਾਰ ਹਾਕਮ ਸਿੰਘ ਚੱਕ, ਹਰਦੀਪ ਸਿੰਘ ਆੜ੍ਹਤੀ ਚੱਕ ਵਾਲੇ, ਜੀਤ ਸਿੰਘ, ਪਰਮਜੀਤ ਸਿੰਘ, ਲਖਵੀਰ ਸਿੰਘ, ਤਰਜਿੰਦਰ ਸਿੰਘ, ਪਰਮਿੰਦਰ ਸਿੰਘ, ਅਮੋਲਕ ਸਿੰਘ, ਨਾਨਕ ਸਿੰਘ, ਦੀਦਾਰ ਸਿੰਘ, ਜਗਦੇਵ ਸਿੰਘ, ਰਾਜਕੁਮਾਰ, ਜਗਦੀਪ ਸਿੰਘ ਹਾਜ਼ਰ ਸਨ।
ਰਾਸ਼ਨ ਰਵਾਨਾ ਕੀਤਾ, ਇਹਦੇ ਬਾਰੇ ਦੱਸੋ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਤੇ ਹਰ ਸਾਲ ਤਕਰੀਬਨ ਲਗਭਗ ਚਾਲੀ ਇਕਤਾਲੀ ਸਾਲ ਹੋਏ ਤੇ ਪਰਿਵਾਰ ਵੱਲੋਂ, ਸਾਡੇ ਪਰਿਵਾਰ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਇਹ ਲੰਗਰ ਸੇਵਾ ਚੱਲਦੀ ਹੈ, ਉੱਥੇ ਰਸਦ ਪਹੁੰਚਾਈ ਜਾਂਦੀ ਹੈ।
ਜਿਹੜੀ ਕਣਕ ਭੇਜਣੇ, ਕਿੰਨੀਆਂ ਜੀ ਇਹ ਬੋਰੀਆਂ ਨੇ?
ਇਹ ਇੱਕ ਸੌ ਪੰਜਾਹ ਬੋਰੀਆਂ ਕਣਕ ਦੀਆਂ ਨੇ ਤੇ ਇਹਦੇ ਵਿੱਚ ਤੀਹ ਤੀਹ ਬੋਰੀਆਂ ਚੌਲਾਂ ਦੀਆਂ।
ਤੀਹ ਬੋਰੀਆਂ
ਆਮ ਜਨਤਾ ਨੂੰ ਕੀ ਮੈਸੇਜ ਦੇਣਾ ਹੈ?
ਦੇਖੋ, ਮੈਸੇਜ ਇਹੀ ਹੈ ਕਿ ਸਭ ਤੋਂ ਵੱਡੀ ਸੇਵਾ ਜੋ ਲੰਗਰ ਦੀ ਸੇਵਾ ਜੋ ਗੁਰੂ ਨਾਨਕ ਸਾਹਿਬ ਨੇ ਚਲਾਈ ਹੋਈ ਹੈ ਤੇ ਇਹਨੂੰ ਸਾਨੂੰ ਬਰਕਰਾਰ ਰੱਖਣਾ ਚਾਹੀਦਾ, ਕਿਉਂਕਿ ਉੱਥੇ ਹਰ ਰੋਜ਼ ਜਿਹੜੀ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸੰਗਤ ਆਉਂਦੀ ਹੈ, ਲੱਖਾਂ ਦੇ ਤਾਦਾਦ ਵਿੱਚ ਉੱਥੇ ਦਰਸ਼ਨ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਸੰਗਤ ਆਉਂਦੀ ਹੈ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਤਿਲ ਫੁੱਲ ਜੋ ਵੀ ਜਿੰਨਾ ਵੀ ਅਸੀਂ ਕਰ ਸਕੀਏ, ਜੋ ਗੁਰੂ ਸਾਹਿਬ ਦਾ ਦਸਵੰਧ ਦਿੱਤਾ ਹੋਇਆ ਵੀ ਸਾਨੂੰ ਉਹਦਾ ਦਸਵੰਧ ਦੇਣਾ ਚਾਹੀਦਾ, ਤਾਂ ਉਹ ਹਰ ਇੱਕ ਸਿੱਖ ਦਾ, ਹਰ ਇੱਕ ਦਾ ਫਰਜ਼ ਬਣਦਾ ਵੀ ਉਹ ਆਪਦਾ ਦਸਵੰਧ ਗੁਰੂ ਦੇ ਚਰਨਾਂ ਵਿੱਚ।
ਇਹ ਕਿਹੜੀ ਫਰਮ ਆ ਤੁਹਾਡੀ, ਕਿਹੜੇ ਪਿੰਡ ਤੋਂ?
ਨਹੀਂ, ਇਹ ਫਾਰਮ ਨਹੀਂ, ਇਹ ਪਰਿਵਾਰ ਹੈ ਸਾਡਾ ਤੇ ਇਸ ਕਰਕੇ ਸਾਰਾ ਜਿੰਨੀ ਵੀ ਸੰਗਤ ਹੈ ਸਾਰੇ ਪਰਿਵਾਰ ਵੱਲੋਂ ਹੀ ਇਹ ਸੇਵਾ ਕੀਤੀ ਜਾਂਦੀ ਹੈ। ਜੋ ਕਿਸੇ ਦਾ ਜਿੰਨੀ ਕੁ ਵੀ ਕਿਸੇ ਦੀ ਮਤਲਬ ਕੋਈ ਬੰਦਾ ਨਹੀਂ ਪਹੁੰਚਾ ਸਕਦਾ ਤਾਂ ਉਹ ਟਰੱਕ ਜਾਂਦਾ ਹੁੰਦਾ, ਉਹਦੇ ਵਿੱਚ ਆਪਣਾ ਵੀ ਉਹ ਬੰਦਾ ਯੋਗਦਾਨ ਪਾ ਸਕਦਾ।